ਜਸਪਾਲ ਸਿੰਘ ਦੇ ਉੱਪਰ ਪ੍ਰਿੰਸ ਮੋਟਾ ਪੁੱਤਰ ਰਣਜੀਤ ਸਿੰਘ ਵਾਸੀ ਗਲੀ ਨੰਬਰ 2 ਨੂੰ ਕਾਬੂ ਕੀਤਾ ਗਿਆ ਜਿਸ ਕੋਲੋਂ 200 ਗ੍ਰਾਮ ਹੀਰੋਇਨ ਇੱਕ ਪਿਸਤਲ 10 ਜਿੰਦਰਾ ਹੌਂਦ ਬੱਤੀਪੋਰ ਤੇ ਤੇ 30500 ਡਰਗ ਮਨੀ ਬਰਾਮਦ ਹੋਈ ਫਿਰ ਉਸ ਉੱਗੇ ਜਿੱਥੇ ਇੱਕ ਪਿਸਤਲ ਹੋਰ ਜਿਹੜਾ ਇਹ ਘਰੋਂ ਬਰਾਮਦ ਹੋਇਆ ਬੱਤੀਪੋਰ ਦਾ ਜਿਹੜਾ ਕਿ ਯੂਪੀ ਮੇਡ ਨੇ ਸਰ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਉਹਨਾਂ ਦੀਆਂ ਹਦਾਇਤਾਂ ਦੇ ਹੇਠਾਂ ਅ ਤੇ ਹਰਪ੍ਰੀਤ ਸਿੰਘ ਮੰਡੇਰ ਡੀਸੀਪੀ ਇਨਵੈਸਟੀਗੇਸ਼ਨ ਦੇ ਪੇਸ਼ਾਨ ਨਿਰਦੇਸ਼ਾਂ ਦੇ ਅੰਦਰ ACP ਇਨਵੈਸਟੀਗੇਸ਼ਨ ਅਤੇ ਰਜੇਸ਼ ਕੁਮਾਰ CIA ਸਟਾਫ ਨੂੰ ਇਨਚਾਰਜ ਨੇ ਇੱਕ ਕੇਸ ਕ੍ਰੈਕ ਕੀਤਾ ਜਿਹਦੇ ਵਿੱਚ SI ਬਲਵਿੰਦਰ ਸਿੰਘ ਜਿਹੜੇ ਕਿ CIA ਸਟਾਫ 2 ਦੇ ਨੇ ਨਾਕਾ ਨਰੇਂਦਰਗੜ ਚੌਕ ਵਿੱਚ ਲਗਾਇਆ ਹੋਇਆ ਸੀ ਜਦੋਂ ਇੱਕ ਸਵਿਫਟ ਕਾਰ ਦੇ ਵਿੱਚ ਕੋਲੋਂ ਇੱਕ ਸਵਿਫਟ ਕਾਰ ਦੇ ਵਿੱਚੋਂ ਪੀਪੀ02 ਡੀਪੀ3819 ਤੋਂ ਇੱਕ ਜਸਪਾਲ ਸਿੰਘ ਉਰਫ ਪ੍ਰਿੰਸ ਮੋਟਾ ਪੁੱਤਰ ਰਣਜੀਤ ਸਿੰਘ ਵਾਸੀ ਗਲੀ ਨੰਬਰ 2 ਨੂੰ ਕਾਬੂ ਕੀਤਾ ਗਿਆ ਜਿਸ ਕੋਲੋਂ 200 ਗ੍ਰਾਮ ਹੀਰੋਇਨ ਇੱਕ ਪਿਸਤਲ ਤਿਰੰਗੇ ਦਾ ਰੌਂਦ ਬੱਤੀਪੁਰ ਅਤੇ 30500 ਡਰਗ ਮਨੀ ਬਰਾਮਦ ਹੋਈ ਫਿਰ ਇਸੋਂ ਉੱਚ ਗਿਚ ਤੇ ਇੱਕ ਪਿਸਟਲ ਹੋਰ ਜਿਹੜਾ ਇਹਦੇ ਘਰੋਂ ਬਰਾਮਦ ਹੋਇਆ ਬੱਤੀਪੋਰ ਦਾ ਜਿਹੜਾ ਕਿ ਯੂਪੀ ਮੇਡ ਨੇ ਇਸ ਤੋਂ ਬਾਅਦ ਇਦਾਂ ਤੇ ਇਹਦੇ ਅੰਤਰਗਤ 17/2/2024 ਨੂੰ 21 ਬੀ 685 ਐਨਡੀਪੀਐਸ ਦਾ ਇੱਕ ਪਰਚਾ ਦਰਜ ਇਹਨਾਂ ਦੇ ਖਿਲਾਫ ਕੀਤਾ ਗਿਆ। ਪਰ ਉਹ ਮਨ ਬੈਰਨ ਹਾਰ ਲਿੰਕ ਨਹੀਂ ਦੇ ਦਿੱਤਾ ਸੀ। ਇਹ ਇੱਕ ਲੱਖਾਂ ਨਾਂ ਦਾ ਮੁੰਡਾ ਹੈਗਾ ਨਰੇਂਦਰਗੜ੍ਹ ਦਾ ਹੀ ਉਹਦੇ ਤੋਂ ਇਹਨੇ ਲਿਆ ਸੀਗੇ ਪਿਸਟਲ ਤੇ ਇਹਦੇ ਬੈਕਵਰਡ ਲਿੰਕੇਜਸ ਤੇ ਫਾਰਵਰਡ ਤੇ ਕਾਹੀ ਕੰਮ ਕਰ ਰਹੇ ਹਨ ਇੱਕ ਬੰਦਾ ਹੋਰ ਬਟਾਲੀ ਦਾ ਵਿੱਚ ਨਾਜਤ ਕੋਇਗਾਪਾਦ ਦੇ ਵਿੱਚ ਇਸਨੇ ਪਹਿਲੇ ਘਰ ਦੇ ਕੋ ਬੱਚੇ ਗਿਆ ਇੱਕ ਪਰਚਾ ਹੈਗਾ ਜੀ ਐਨਡੀਪੀਐਸ ਦਾ ਇਹਦਾ ਤੇ 4 ਨੰਬਰ ਮੁਕਦਮਾ ਹੈਗਾ ਜੀ 10122 ਦਾ 2185 ਬਟਾਂਡੀਪੀਐਸ ਦਾ ਜਿਸ ਵਿੱਚ ਇਹਦੇ ਕੋਲ 20 ਗ੍ਰਾਮ ਹੀਰੋਨ ਬਰਾਮਦ ਹੋਈ ਸਰ ਦਾ ਨਾਮ ਤੇ ਰਿਮਾਂਡ ਦੇ ਰਿਹਾ ਨੰਬਰ ਦੋ ਦਿਨ ਦਾ ਰਿਮਾਂਡ ਮਿਲਿਆ ਸੀ ਜੀ ਇਹਨੇ ਕੱਲ ਪੇਸ਼ ਕਰਵਾਵਾਂਗੇ ਜੀ ਨੰ ਸਰ ਕਿਨੇ ਟਾਈਮ ਤੋਂ ਸਰ 23 ਸਾਲ ਉਮਰ ਹੈ ਜੀ ਇਹਦੀ ਸਰ ਡਰਗਮਾਨੀ ਕਿੰਨੀ ਮਿਲੀ? 30500 ਰੁਪਏ। ਸਰ ਵੈਪਨ ਕਿਤੋਂ ਇਹਨਾਂ ਨੇ ਵੇਚ ਕੀਤਾ ਹੈ ਕਿ ਇਹ ਯੂਪੀ ਮੇਡ ਮੈ ਵੈਪਨ ਹੈ ਜੀ ਉੱਥੋਂ ਇਹਨੇ ਲਿਆ ਸੀਗਾ ਖਰੀਦ ਕੇ 45000 ਦਾ ਵੈਪਨ ਹੈ ਜੀ। ਸਰ ਕਿਨੇ ਟਾਈਮ ਤੋਂ ਨਜਾਇਜ਼ ਤੰਦ ਕਰਦਾ ਸੀਗਾ ਤੇ ਨਸ਼ਾ ਤਰਕੀਬ ਇਹਦੇ ਪਹਿਲਾ ਪਰਚਾਏ ਦੇ ਤੇ 2020 ਦਾ ਦਰਜ ਹੈ ਜੀ। 23 ਸਾਲ ਦੀ ਉਮਰ ਹੈ। ਉਦੋਂ ਤੋਂ ਹੀ ਕਰਦਾ ਆ ਰਿਹਾ ਜੀ। ਤੇ ਨਸ਼ਾ ਤਰਕੀਬ ਤੋਂ ਲੈ ਕੇ ਹੰਦਾਂ ਇਹ ਇਹਨਾਂ ਨੇ ਦੱਸਿਆ ਕਿ ਆ ਲੱਕੀ ਲਖੇਨਾ ਦਾ ਇੱਕ ਵਿਅਕਤੀ ਹੈਗਾ ਨਰੈਣਗੜ ਦਾ ਹੀ ਉਹਦੇ ਕੋਲ ਲਿੰਦਾ ਜੀ ਲੱਗਦਾ ਰੋਜ਼ਾਂ ਜਿਹੀ ਜਸਟੀਕਨ ਹੈਰੋਇਨ ਹੁੰਦੀ ਹੈ ਉਸਦੇ ਨਾਲ ਵੀ ਸੰਪਰਕ ਹੋ ਸਕਦਾ ਹੋ ਸਕਦਾ ਦੀ ਇਹ ਦੀ ਪੁੱਛਗਛ ਅਸੀਂ ਕਰ ਰਹੇ ਹਾਂ ਜੀ ਡਿਟੇਲ ਦੇ ਵਿੱਚ ਜੋ ਆਏਗਾ ਤੁਹਾਨੂੰ ਦਾ ਸਿਫਟ ਕਾਰ ਹੈਗੀ ਆਪਣੀ ਦੀ ਸਿਫਟ ਕਾਰ ਹੈ ਦੀ ਆਪਣੀ ਆਪਣੀ ਹੈ ਜੀ ਸਭ ਐਪਨ ਤੋਂ ਕਦੀ ਇਹਨੇ ਕੋਈ ਉਹਿਆ ਇਸਤੇਮਾਲ ਕੀਤੀ ਹੈ ਜੀ ਬਸ ਪੰਜਾਬ ਦੇ ਨਹੀਂ ਕਿ ਇਹ ਹਲੇ ਗੱਲ ਦੀ ਸਾਹਮਣੇ ਆਈ ਕੋਈ ਵਾਰਦਾਤ ਕੀਤੀ ਹੋਵੇ ਵੈਪਨ ਨਾਲ ਪਰ ਇਹਦੇ ਕੋਲੋਂ ਬ੍ਰਾਹਮਣ ਤੋਂ ਵੈਪਨ ਹੋਏ ਹੈ